ਸਾਡੀ ਨਜ਼ਰਾਂ ਤੋਂ ਹੋਇਓਂ ਕਾਹਨੂੰ ਦੂਰ ਦੱਸ ਜਾ, ਓ ਸਾਡੀ ਨਜ਼ਰਾਂ ਤੋਂ ਹੋਇਓਂ ਕਾਹਨੂੰ ਦੂਰ ਦੱਸ ਜਾ। ਓ ਸਾਡਾ ਵੈਰਨ ਏ ਤੂੰ ਕੋਈ ਤੇ ਕਸੂਰ
ਦੱਸ ਜਾ, ਸਾਡੀ ਨਜ਼ਰਾਂ ਤੋਂ ਹੋਇਓਂ ਕਾਹਨੂੰ ਦੂਰ ਦੱਸ ਜਾ।
ਵਾਹ ਜੀ ਵਾਹ।
ਅੱਜ ਮਹਿਫਲਾਂ ਲੱਗੀਆਂ ਨੇਂ ਤੇ ایہہ ساڈے بزرگ نیں ساڈے نال، ਪਤਾ ਨਹੀਂ کنی ٹائم دی زندگی اے تے اج اسیں اپنے سنن دے ਵਾਸਤੇ ورثہ سانبھ کے رکھ رہے آں۔ سو چودھری پران ناتھ جی، میں ناں دسن دی لوڑ ای نہیں۔ تے نال ساڈے پریم بھٹی جی بیٹھے نیں باجے کے توں، جیہڑے میوزک دے ماہر نیں، ماسٹر نیں۔ نال سندر جی ڈھولک تے، تے اودھر رمیش جی بیٹھے نیں۔ باقی تہانوں میں پہلاں دس تا جی۔ تے اک منٹ، جدوں سپیکر لگیا کردا سی نا پرانے ویاہواں دے وچ، اودوں دوجی تیجی پڑھدے سیگے اسیں، تے پتھر والے ریکارڈ چلدے سیگے تے گانا ہوندا سی، "ساڈی نظراں ਤੋਂ ہویا کاہنوں دور دس جا۔" سو تہانوں اوہ ٹچ ملے گا اوہدے وچ، روبرو ٹچ۔ جے نہ ملے تاں بے شک تسیں ڈس لائک کر دیو ویڈیو نوں، تہانوں ملے گا۔ عنایت حسین صاحب دا ایہہ گایا گیت سی اور روبرو، ہاں، عنایت حسین بھٹی تے چودھری پران ناتھ جی نال پریم جی تے سندر جی ڈھولک ساتھ دین گے۔ لو جی۔
ਸਾਡੀ ਨਜ਼ਰਾਂ ਤੋਂ ਹੋਇਓਂ ਕਾਹਨੂੰ ਦੂਰ ਦੱਸ ਜਾ, ਓ ਸਾਡੀ ਨਜ਼ਰਾਂ ਤੋਂ ਹੋਇਓਂ ਕਾਹਨੂੰ ਦੂਰ ਦੱਸ ਜਾ। ਓ ਸਾਡਾ ਵੈਰਨ ਏ ਤੂੰ ਕੋਈ ਤੇ ਕਸੂਰ
ਦੱਸ ਜਾ, ਸਾਡੀ ਨਜ਼ਰਾਂ ਤੋਂ ਹੋਇਓਂ ਕਾਹਨੂੰ ਦੂਰ ਦੱਸ ਜਾ।
ਵਾਹ ਜੀ ਵਾਹ।
ਪਾ ਕੇ ਪਿਆਰ ਮੁੱਲ ਪਿਆਰ ਦਾ ਨਾ ਪਾਉਣ ਵਾਲੀਏ, ਪਾ ਕੇ ਪਿਆਰ ਮੁੱਲ ਪਿਆਰ ਦਾ ਨਾ ਪਾਉਣ ਵਾਲੀਏ, ਨੀ ਲਾ ਕੇ ਅੱਖੀਆਂ ਨੀ ਅੱਖੀਆਂ ਚੁਰਾਉਣ ਵਾਲੀਏ, ਓ ਸ਼ੀਸ਼ਾ ਦਿਲ ਵਾਲਾ ਕੀਤਾ ਕਾਹਨੂੰ
ਚੂਰ ਦੱਸ ਜਾ, ਸ਼ੀਸ਼ਾ ਦਿਲ ਵਾਲਾ ਕੀਤਾ ਕਾਹਨੂੰ ਚੂਰ ਦੱਸ ਜਾ।
ਓ ਓ ਸਾਡਾ ਵੈਰਨ ਏ ਤੂੰ ਕੋਈ ਤੇ
ਕਸੂਰ ਦੱਸ ਜਾ।
ਸਾਡੀ
ਨਜ਼ਰਾਂ ਤੋਂ ਹੋਇਆ ਕਾਹਨੂੰ ਦੂਰ, ਦੱਸ ਜਾ।
ਵਾਹ ਜੀ। ਓ ਜੇ ਹੋਈਆਂ ਵੀ ਨੀ ਪਿਆਰ ਦੀਆਂ ਰਾਹਵਾਂ ਮੈਲੀਆਂ, ਜੇ ਹੋਈਆਂ ਵੀ ਨੀ ਪਿਆਰ ਦੀਆਂ ਰਾਹਵਾਂ ਮੈਲੀਆਂ, ਨੀ ਤੈਨੂੰ ਭੁੱਲ ਗਈਆਂ ਸਭੇ ਮੁਲਾਕਾਤਾਂ
ਪਹਿਲੀਆਂ।
ਕਿਹੜੀ ਗੱਲ ਤੈਨੂੰ
ਕੀਤਾ ਏ
ਮਜਬੂਰ, ਦੱਸ ਜਾ।
ਓ ਕਿਹੜੀ
ਗੱਲ ਤੈਨੂੰ ਕੀਤਾ ਏ ਮਜਬੂਰ, ਦੱਸ ਜਾ।
ਓ ਸਾਡਾ ਵੈਰ ਨੇ
ਕੋਈ ਤੇ ਕਸੂਰ ਦੱਸ ਜਾ।
ਸਾਡੀ ਨਜ਼ਰਾਂ ਤੋਂ ਹੋਇਓਂ ਸਾਨੂੰ ਦੂਰ, ਦੱਸ ਜਾ।
ਦੂਰ ਦੱਸ ਜਾ, ਕਸੂਰ ਦੱਸ ਜਾ।
ਵਾਹ ਜੀ ਵਾਹ, ਵਾਹ, ਬਹੁਤ ਅੱਛੇ। ਵਾਹ ਜੀ ਵਾਹ, ਬਹੁਤ ਅੱਛੇ। ਕਿਆ ਬਾਤ। ਦੇਖੋ, ਇਸ ਉਮਰ ਦੇ ਵਿੱਚ ਵੀ ਇੰਨਾ ਸੁਰੀਲਾ ਗਾਣਾ ਔਰ ਇੰਨਾ ਵਧੀਆ ਗਾਣਾ, ਇਹ ਕਿਸੇ ਕਿਸੇ ਨੂੰ ਗੌਡ ਗਿਫਟ ਮਿਲਦਾ ਹੈ ਤੇ ਸਾਡੇ ਚੌਧਰੀ ਸਾਹਿਬ ਨੂੰ ਇਹ ਗਿਫਟ ਹੈ, ਤਾਂ ਬਹੁਤ ਅੱਛੇ ਜੀ।
ਹਾਂ ਜੀ, ਹਰੀ ਜੀ।
ਇਹ ਪੁਰਾਣੀ ਚੀਜ਼ ਵੈਸੇ ਤਾਂ ਸੁਣਨ ਨੂੰ ਅੱਜ ਕੱਲ੍ਹ ਬਹੁਤ ਘੱਟ ਮਿਲਦੀ ਹੈ, ਪਰ ਅੱਜ ਸੁਣ ਕੇ ਸਕੂਨ ਆ ਰਿਹਾ ਜੀ।
ਬਿਲਕੁਲ।
ਭੱਟੀ ਸਾਹਿਬ।
ਵਾਹ ਜੀ ਵਾਹ, ਅੱਜ ਮਹਾਨ ਸ਼ਖਸੀਅਤਾਂ ਜਿਨ੍ਹਾਂ ਦੇ ਅੱਜ ਦਰਸ਼ਨ ਹੋਏ ਨੇ। ਪਹਿਲੇ ਬਾਬਾ ਭੂਮਨ ਸ਼ਾਹ ਮਹਾਰਾਜ ਜੀ ਦਾ ਸਤਸੰਗ।
ਹਾਂ ਜੀ।
ਉਹ ਸਾਡੀ ਕਿਸਮਤ ਸੀ, ਅੱਜ ਬੜੇ ਭਾਗਾਂ ਵਾਲੇ ਆਂ, ਅੱਜ ਆਪਣੇ ਘਰੇ ਪਹੁੰਚੇ ਆਂ ਤੇ ਐਡੀ ਮਹਿਫਿਲ, ਦੋਸਤ ਮਿੱਤਰ ਇਕੱਠੇ ਹੋਏ ਨੇ, ਬਹੁਤ ਆਨੰਦ ਆਇਆ ਜੀ, ਬਹੁਤ ਹੀ ਆਨੰਦ।
ਤੁਸੀਂ ਸੁਣਦੇ ਹੁੰਦੇ ਸੀ ਕਿ ਪ੍ਰਾਣ ਨਾਥ ਇਲਾਕੇ 'ਚ ਇੱਕੋ ਹੀ ਹੈ, ਵਾਕਿਆ ਬਈ ਇੱਕੋ ਹੀ ਹੈ।
ਵਾਕਈ ਇੱਕੋ ਨਹੀਂ ਜੀ, ਹਾਂਜੀ। ਕੋਈ ਸ਼ੱਕ ਨਹੀਂ ਜੀ, ਹਾਂਜੀ, ਹਾਂਜੀ।
ਚਲੋ ਠੀਕ ਹੈ ਜੀ, ਚੰਗਾ ਲੱਗਿਆ ਤਾਂ ਸ਼ੇਅਰ ਕਰਿਓ। ਬਾਕੀ ਇਹ ਯਾਦਾਂ ਨੇ ਜੀ, ਇਹ ਯਾਦਾਂ ਜਿਉਂਦਾ ਰਹੇ ਜਿਹਨੇ ਸੋਸ਼ਲ ਮੀਡੀਆ ਤੇ ਕੈਮਰੇ ਬਣਾਏ ਨੇ, ਬੰਦੇ ਦੇ ਜਾਣ ਤੋਂ ਬਾਅਦ ਵੀ ਯਾਦਾਂ ਬੰਦਾ ਹਮੇਸ਼ਾ ਤਾਜ਼ੀਆਂ ਰੱਖਦਾ ਹੈ।
ਵਾਹ ਜੀ।
ਸੋ ਬਹੁਤ ਬਹੁਤ ਮਿਹਰਬਾਨੀ ਜੀ।